ਪ੍ਰਭੂ ਯੀਸ਼ੂ ਪ੍ਰਾਰਥਨਾ ਕਰਦੇ ਆ, ਜਿਹੜੇ ਲੋਕੀ ਬਾਹਰੋਂ ਵਾਪਸ ਆ ਚੁੱਕੇ ਆ, ਪ੍ਰਭੂ ਉਹਨਾਂ ਦੇ ਕਰਜ਼ੇ ਚੜੇ ਆ। ਕਿਸੇ ਨੇ ਪੰਜਾਹ ਲੱਖ ਕਰਜ਼ਾ ਚੁੱਕਿਆ ਨੇ, ਪੰਦਰਾਂ ਲੱਖ ਚੁੱਕਿਆ ਹੈ। ਪ੍ਰਭੂ ਅਸੀਂ ਫੇਰ ਵੀ ਭਲਾ ਮੰਗਦੇ ਉਹਨਾਂ ਦਾ, ਫੇਰ ਵੀ ਅਸੀਂ ਉਹਨਾਂ ਵਾਸਤੇ ਬੇਨਤੀ ਕਰਦੇ ਤੇਰੇ ਅਗਾੜੀ, ਉਹਨਾਂ ਵਿੱਚੋਂ ਕੋਈ ਵੀ ਲੜਕੀ ਨਾ ਮਰੇ, ਆਤਮ ਹੱਤਿਆ ਕਰੇ। ਬਾਹਰ ਦਾ ਕੀ ਭਰੋਸਾ, ਕੀ ਘਮੰਡ ਆ ਕਿ ਮੇਰੀ ਲੜਕੀ, ਮੇਰਾ ਲੜਕਾ, ਮੇਰਾ ਘਰ ਵਾਲਾ ਬਾਹਰ ਆ, ਕੀ ਪਤਾ ਕਿਹੜੇ ਵੇਲੇ ਅੰਦਰ ਆਏ ਨੇ ਉਹ। ਲੱਗੀ ਸਮਝ? AMERICA ਹੀ ਗਏ ਪੰਜਾਹ ਪੰਜਾਹ ਲੱਖ ਰੁਪਇਆ ਲਾ ਕੇ, ਠੀਕ ਹੈ, ਗਏ ਤੇ ਸੈਲਫੀਆਂ ਲੈਂਦੇ, ਠੀਕ ਹੈ, ਗਏ ਤੇ ਨਾਰੇ ਮਾਰਦੇ ਕਿ ਅਸੀਂ ਪਹੁੰਚ ਗਏ ਵੱਡੇ ਦੇਸ਼ 'ਚ, ਠੀਕ ਹੈ, ਤੇ ਆਏ ਕਿੱਦਾਂ? ਲਟਕਦੇ ਹੋਏ ਮੂੰਹ ਕਰਜ਼ੇ ਦੇ ਨਾਲ। ਬਾਕੀ ਦੁਆ ਕਰੀਏ, ਜਿਹੜੇ ਬਾਹਰੋਂ ਵਾਪਸ ਆ ਗਏ ਨਾ, ਹੱਥ ਉਠਾ ਕੇ ਉਹਨਾਂ ਲਈ ਦੁਆ ਇਹ ਕਰਨੀ ਆ ਕਿ ਪ੍ਰਭੂ ਉਹਨਾਂ ਦੇ ਮਨ ਨੂੰ ਹੌਸਲਾ ਦੇ, ਕੋਈ ਵੀ ਇਨਸਾਨ ਆਤਮ ਹੱਤਿਆ ਨਾ ਕਰੇ ਕਰਜ਼ੇ ਦੇ ਨਾਲ। ਆਈਏ ਆਪਣਾ ਕੰਮ ਹੈ ਦੁਆ ਕਰਨਾ। ਪ੍ਰਭੂ ਯੀਸ਼ੂ ਪ੍ਰਾਰਥਨਾ ਕਰਦੇ ਆ, ਜਿਹੜੇ ਲੋਕੀ ਬਾਹਰੋਂ ਵਾਪਸ ਆ ਚੁੱਕੇ ਆ, ਪ੍ਰਭੂ ਉਹਨਾਂ ਦੇ ਕਰਜ਼ੇ ਚੜੇ ਆ। ਕਿਸੇ ਨੇ ਪੰਜਾਹ ਲੱਖ ਕਰਜ਼ਾ ਚੁੱਕਿਆ, ਕਿਸੇ ਨੇ ਵੀਹ ਲੱਖ ਚੁੱਕਿਆ, ਕਿਸੇ ਨੇ ਪੰਦਰਾਂ ਲੱਖ ਚੁੱਕਿਆ ਹੈ। ਪ੍ਰਭੂ ਅਸੀਂ ਫੇਰ ਵੀ ਭਲਾ ਮੰਗਦੇ ਉਹਨਾਂ ਦਾ, ਫੇਰ ਵੀ ਅਸੀਂ ਉਹਨਾਂ ਵਾਸਤੇ ਬੇਨਤੀ ਕਰਦੇ ਤੇਰੇ ਅਗਾੜੀ, ਉਹਨਾਂ ਵਿੱਚੋਂ ਕੋਈ ਵੀ ਲੜਕੀ ਨਾ ਮਰੇ, ਆਤਮ ਹੱਤਿਆ ਕਰੇ, ਕੋਈ ਪਰਿਵਾਰ ਮਰੇ ਨਾ ਕਰਜ਼ੇ ਤੋਂ ਦੁਖੀ ਹੋ ਗਏ। ਪ੍ਰਭੂ ਉਹਨਾਂ ਨੂੰ ਹੌਸਲਾ ਦੇਣਾ, ਉਹਨਾਂ ਨੂੰ ਸ਼ਾਂਤੀ ਦੇਣੀ, ਉਹਨਾਂ ਨੂੰ ਤਸੱਲੀ ਦੇਣੀ। ਜਿਹੜੇ ਬਾਹਰ ਦੇ ਦੇਸ਼ ਵਿੱਚੋਂ ਡਿਪੋਰਟ ਕਰਕੇ ਵਾਪਸ ਭੇਜਦੇ ਆ, ਉਹਨਾਂ ਦੇ ਕਰਜ਼ਾ ਚੜਿਆ ਹੈ, ਪ੍ਰਭੂ ਉਹਨਾਂ ਤੇ ਦਇਆ ਕਰ, ਉਹਨਾਂ ਦੇ ਜੀਵਨ ਨੂੰ ਬਦਲ ਦੇ, ਉਹਨਾਂ ਨੂੰ ਸ਼ਾਂਤੀ ਦੇਣੀ। ਕੋਈ ਵੀ ਕਰਜ਼ੇ ਤੋਂ ਡਰਦਾ ਆਤਮ ਹੱਤਿਆ ਨਾ ਕਰੇ। ਪ੍ਰਭੂ ਉਹ ਵੀ ਤੇਰੇ ਬਣਾਏ ਮਨੁੱਖ ਆ, ਉਹਨਾਂ ਦੇ ਜੀਵਨ ਬਦਲ, ਉਹ ਵੀ ਤੇਰੇ ਰਾਜ ਦੇ ਅਧਿਕਾਰੀ ਬਣ। ਪ੍ਰਭੂ ਅਸੀਂ ਬਾਈਬਲ 'ਚ ਲਿਖਿਆ ਹੈ, ਤੁਸੀਂ ਗਾਲਾਂ ਬਦਲੇ ਨਹੀਂ, ਤੁਸੀਂ ਗਾਲਾਂ ਕੱਢਣ ਵਾਸਤੇ ਨਹੀਂ, ਸਰਾਪ ਦੇਣ ਵਾਸਤੇ ਨਹੀਂ, ਸ਼ੀਸ਼ ਦੇ ਲਈ ਬੁਲਾਏ ਗਏ ਜੋ, ਬਰਕਤ ਦੇ ਲਈ ਬੁਲਾਏ ਗਏ ਜੋ। ਅਸੀਂ ਉਹਨਾਂ ਪਰਿਵਾਰਾਂ ਨੂੰ ਬਰਕਤ ਦਿੰਨੇ ਆ। ਪ੍ਰਭੂ ਯੀਸ਼ੂ ਉਹ ਤੇਰੇ ਵੱਲ ਖਿੱਚੇ ਜਾਣ, ਬਚਾਏ ਜਾਣ, ਉਹਨਾਂ ਨੂੰ ਸ਼ਾਂਤੀ ਦੇਣੀ। ਲੋਕੀ ਉਹਨਾਂ ਦਾ ਮਜ਼ਾਕ ਉਡਾ ਰਹੇ ਆ, ਪਰ ਤੁਸੀਂ ਖੁਦਾ ਉਹਨਾਂ ਨੂੰ ਬਚਾਓ। ਲੋਕੀ ਉਹਨਾਂ ਦਾ ਠੱਠਾ ਕਰ ਰਹੇ ਆ ਜਿਹੜੇ ਵਾਪਸ ਆਏ ਆ, ਪ੍ਰਭੂ ਉਹਨਾਂ ਨੂੰ ਸ਼ਾਂਤੀ ਦੇਣੀ, ਉਹਨਾਂ ਨੂੰ ਜੀਵਨ ਨੂੰ ਬਦਲਣਾ। ਤੁਹਾਡਾ ਧੰਨਵਾਦ ਪਿਤਾ, ਯੀਸ਼ੂ ਦੇ ਨਾਂ 'ਚ ਪਿਤਾ ਬਰਕਤ ਦਿਓ, ਜੀਵਨ ਬਦਲਣਾ ਉਹਨਾਂ ਦਾ, ਯੀਸ਼ੂ ਦੇ ਨਾਂ 'ਚ ਮੰਗਦੇ, ਆਮੀਨ, ਹਾਲੇਲੂਇਆ।